ਕੀ ਮਾਮਲਾ ਸੀਗਾ ਇੱਥੇ ਇਨਕਾਊਂਟਰ ਹੋਇਆ ਹੈ ਮੌਕੇ ਤੇ ਤੁਸੀਂ ਵੀ ਪਹੁੰਚੇ ਹੋਏ ਹੋ ਗੱਡੀ ਦੇ ਪੁਲ ਤੋਂ ਜਦੋਂ ਆਪਾਂ ਨੀਲੋਂ ਵਾਲੀ ਸੜਕ ਜਾਂਦੇ ਹਾਂ ਸਾਡਾ ਜੀ ਤੁਹਾਨੂੰ ਪਤਾ ਹੈ ਕਿ ਖੰਨਾ ਚ ਪਿਛਲੇ ਹਫਤੇ ਸ਼ਨੀਵਾਰ ਨੂੰ 27 ਜੁਲਾਈ ਨੂੰ ਇੱਕ ਏਅਰ ਸਕੂਲਜ ਸਮਰਾਲਾ ਰੋਡ 'ਚ ਜਿਹੜੀ ਕਾਲਜ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ ਉਸ ਤੋਂ ਬਾਅਦ ਸਮਰਾਲਾ ਦੇ ਕਿ પેટ્રોલ ਪੰਪ ਤੇ ਉਹਨਾਂ ਹੀ ਅਕੀਊਜ਼ ਨੇ ਜਿਹੜਾ ਉਹਨਾਂ ਦਾ પેટ્રોલ ਪੰਪ ਦਾ ਸੇਲਮਨ ਉਹਨਾਂ ਕਰਿੰਦਾ ਹੁੰਦਾ ਓਦੇ ਤੋਂ ਕੈਸ਼ ਲੁੱਟ ਕੇ ਚਲੇ ਗਏ ਸੀਗੇ ਤੇ ਅਸੀਂ ਬਹੁਤ ਹੀ ਸ਼ਾਰਟ ਟਾਈਮ ਚ ਇੱਕ ਕੰਫਿਊਜ਼ਡ ਮੌਕੇ ਤੇ ਹੀ ਪੜਲੇ ਅਸੀਂ ਜਦੋਂ ਅਜੇ ਰਾਤੀ ਹੈ ਤੇ ਉਸ ਦੇ ਨਾਲ ਹੀ ਸਾਨੂੰ ਜਿਹੜੇ ਤਿੰਨ ਚਾਰ ਮੇਨ ਇਸ ਕੇਸ ਦੇ ਉਸ ਦੋਨਾਂ ਕੇਸਾਂ ਦੇ ਮੇਨ ਦੋਸ਼ੀ ਹੈ ਉਹਨਾਂ ਦੇ ਸਾਨੂੰ ਆਈਡੈਂਟੀਫਿਕੇਸ਼ਨ ਹੋ ਗਈ ਸੀ ਤੇ ਉਦੋਂ ਦੀ ਹੀ ਸ਼ਨੀਵਾਰ ਤੋਂ ਹੀ ਸਾਡੀ ਮਲਟੀਪਲ ਕ੍ਰਾਈਮ ਦੇ ਕੇਸ ਤੇ ਲੱਗੀ ਹੋਈ ਹੈ ਤੇ ਅਸੀਂ ਬਹੁਤ ਹੀ ਪੇਨਸ ਟੇਕਿੰਗਲੀ ਯੂ ਨਾ ਦੇ ਟੈਕਨੀਕਲੀ ਵੀ ਔਰ ਹਿਊਮਨ ਇੰਟ ਦੇ ਲੈਵਲ ਤੇ ਵੀ ਇਹਨਾਂ ਨੂੰ ਫਾਲੋ ਅਪ ਕਰਦੇ ਰਹੇ ਤੇ ਸਾਨੂੰ ਕਾਫੀ ਲੀਡਸ ਮਿਲ ਰਹੇ ਹਾਂ ਸੀ ਬਾਰ-ਬਾਰ ਸਾਡੀ ਛਾਪੇਮਾਰੀ ਵੀ ਚੱਲੂ ਸੀਗੀ ਤੇ ਅੱਜ ਸਾਡੇ ਕੋਲ ਕਾਫੀ ਕ੍ਰੈਡਿਬਲ ਇਨਪੁਟ ਸੀਗਾ ਕਿ ਇਹਦੇ ਇਸ ਕੇਸ ਦੇ ਜਿਹੜੇ ਦੋ ਦੋ ਮੇਨ ਦੋਸ਼ੀ ਹੈ ਜਿਨ੍ਹਾਂ ਨੇ ਉਸ ਦਿਨ ਫਾਇਰਿੰਗ ਕੀਤੀ ਸੀਗੀ ਉਹ ਇਸ ਏਰੀਆ ਚ ਹੈਗੇ ਤੇ ਬੇਸਡ ਔਨ ਦਟ ਸਾਡੀ CIA ਦੀ ਜਿਹੜੀ ਟੀਮ ਹੈ ਉਹਨਾਂ ਨੇ ਇਸ ਰੋਡ ਤੇ ਜਿਹੜੀ ਗੱਡੀ ਤੋਂ ਨੀ ਲੋ ਜਿਵੇਂ ਤੁਸੀਂ ਦੇਖ ਰਹੇ ਹੋ ਇੱਥੇ ਉਹਨਾਂ ਨੂੰ ਇੰਟਰਸੈਪਟ ਕਰਨ ਲਈ ਆਪਣਾ ਨਾਕਾ ਲਾਇਆ ਹੋਇਆ ਹੋਏਗਾ ਸਮਝਿਆ ਸੀ ਤੇ ਕ੍ਰਿਸ਼ਨਾ ਸਾਨੀ ਔਰ ਜਿਹੜਾ ਜਤਿਨ ਮੁੰਗਰ ਉਹਨਾਂ ਨੇ ਨਾਕਾ ਦੇ ਕੇ ਤੇ ਟ੍ਰਾਈ ਟੂ ਜਿੱਥੇ ਤੁਹਾਨੂੰ ਇਹ ਬਾਈਕ ਨਜ਼ਰ ਆ ਰਹੀ ਹੈ ਉਹਨਾਂ ਨੇ ਆਪਣੀ ਬਾਈਕ 모ੜਨ ਦੀ ਕੋਸ਼ਿਸ਼ ਕੀਤੀ ਉਹ गिर ਗਈ ਔਰ ਉਸ ਤੋਂ ਬਾਅਦ ਇਸ ਏਰੀਆ 'ਚ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਸਾਡੀ ਟੀਮ ਨੇ ਉਹਨਾਂ ਦੇਖੇ ਤੇ ਹੈਡ ਵੈਪਨਸ ਆਬਵੀਅਸਲੀ ਉਸ ਦਿਨ ਵੀ ਸਿਗੇ ਤੇ ਉਹਨਾਂ ਨੇ ਸਾਡੀ ਟੀਮ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਜਿਹਨਾਂ ਨੂੰ ਰੋਕਿਆ ਗਿਆ ਕੋਸ਼ਿਸ਼ ਨਹੀਂ ਉਹਨਾਂ ਨੇ ਫਾਇਰ ਕੀਤਾ ਹੀ ਹੈ ਇੱਕ ਉਹਨਾਂ ਦਾ ਮਿਸਫਾਇਰ ਹੋਇਆ ਇੱਕ ਸੀਆਈਏ ਚੱਲਿਆ ਆਫੀਸ਼ਲ ਵਾਹਨ ਤੇ ਲੱਗਿਆ ਅੱਜ ਇੱਥੇ ਦੇ ਮੌਕੇ ਤੇ ਦੱਸ ਰਹੇ ਕਿ ਇੱਥੇ ਇੱਕ ਅਦ੍ਰਕਤੀ ਤੇ ਵੀ ਵਜਿਆ ਤੇ ਰਿਟਾਲੀਏਸ਼ਨ ਚ ਸਾਡੀ ਟੀਮ ਨੇ 셀ਫ ਡਿਫੈਂਸ ਚ ਇੱਕ ਫਾਇਰ ਜਿਹੜਾ ਕ੍ਰਿਸ਼ਨਾ ਸਾਨੀ ਉਹਦੇ ਲੱਤ ਤੇ ਲੱਗੇ ਤੇ ਦੂਜਾ ਨਹੀਂ ਹਿੱਟ ਹੋਇਆ ਤੇ ਮੌਕੇ ਤੇ ਹੀ ਜਿਹੜੇ ਉਹਨਾਂ ਦੇ ਦੋਨੋਂ ਵੈਪਨਸ ਐ ਉਹ ਸਾਨੂੰ ਇੱਥੇ ਮਿਲ ਗਏ ਐ ਔਰ ਕ੍ਰਿਸ਼ਨਾ ਸਾਨੀ ਨੂੰ ਅਸੀਂ ਇਨੀਸ਼ੀਅਲ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਸਮਰਾਲਾ ਦਾਖਲ ਕਰਾਇਆ ਔਰ ਜਿਹੜਾ ਜਤਿਨ ਮੋਗਾ ਐ ਉਹ ਸਾਡੀ ਅਰੈਸਟ ਹੈ ਔਰ ਇਸ ਦੇ ਨਾਲ ਹੀ ਉਹਨਾਂ ਦੇ ਜਿਹੜੇ ਮੌਕੇ ਤੇ ਬਾਈਕ ਐ ਔਰ ਬੈਗਸ ਔਰ ਹੈਲਮਟ ਵਗੈਰਾ ਸਾਰੇ ਮੌਕੇ ਤੇ ਪਏ ਐ ਐਂਡ ਦੋ ਵੈਪਨਸ ਯੂਜ਼ਡ ਇਨ ਦੈਟ ਕ੍ਰਾਈਮ ਹੋਪਫੁਲੀ ਉਹ ਰਿਕਵਰ ਹੋਗਾ ਵੈਪਨ ਕਿਹੜੀ ਕਿਸਮ ਦੇ ਜੀ ਹੋ ਕੇ ਦੇਸੀ ਆ ਕਿ ਦੇਸੀ ਆ ਕਿ ਦੂਜੇ ਕੋਈ ਪ੍ਰੀਲੀਮਿਨਰੀ ਤਾਂ ਜੀ ਇਲਿਸਿਟੀ ਲੱਗ ਰਹੀ ਹੈ ਬਾਕੀ ਹਲੇ ਅਸੀਂ ਸਾਰਾ ਕੁਝ ਇੱਥੇ ਹੀ ਹੈ ਸੀਨ ਆਫ ਕ੍ਰਾਈਮ ਅਸੀਂ ਉਸ ਦੇ ਰਿਜ਼ਰਵਡ ਹੀ ਰੱਖਣਾ ਉਸ ਤੋਂ ਬਾਅਦ ਅਸੀਂ ਐਨਲਾਈਜ਼ ਕਰਾਵਾਂਗੇ ਉਹਨਾਂ ਨੇ ਕਿੰਨੇ ਫਾਇਰ ਕੀਤੇ ਮੈਮ ਉਹਨਾਂ ਨੇ ਬਤਾਇਆ ਜੀ ਜਿਹੜਾ ਮੈਨੂੰ ਉਹਨੇ ਮੌਕੇ ਤੇ ਦੱਸਿਆ ਅਰਾਊਂਡ ਦੋ ਤਿੰਨ ਰਾਉਂਡਸ ਉਹਨਾਂ ਨੇ ਫਾਇਰ ਕੀਤੇ ਤੇ ਜਵਾਬੀ ਫਾਇਰ ਸਾਡੇ ਵੱਲੋਂ ਦੋ ਹੈ ਆਪਣਾ ਕੋਈ ਮੁਲਾਜ਼ਮ ਸੀਰੀਅਸ ਤਾਂ ਨਹੀਂ ਹੋਇਆ ਕੋਈ ਜਾਨ ਨਹੀਂ ਜੀ ਸਾਡੇ ਮੁਲਾਜ਼ਮ ਕਿਸੇ ਗੱਡੀ ਦੇ ਜਾਂ ਆਪਣੇ ਦੇ ਕਿਸੇ ਦੇ ਕੋਈ ਜੀ ਜਿਹੜੀ ਸੀਆਈਏ ਦੀ ਅਫੀਸ਼ੀਅਲ ਵਹੀਕਲ ਹੈ ਉਹਦੇ ਤੇ ਇੱਕ ਰਾਉਂਡ ਲੱਗਿਆ ਬਟ ਦਵਾਇਜ਼ ਜਿਸੇ ਮੋਰ ਪ੍ਰਾਈਵੇਟ ਵੀਚ ਨਹੀਂ ਇਸ ਕਾਲੇਜੀ ਵਿੱਚ ਕਿੰਨੇ ਬੋਲ ਰਹੇ ਨੇ ਬੰਦੇ ਪਕੋੜੇ ਹੋ ਰਹੇਗੇ ਕਿੰਨੇ ਜਿਹੜੇ ਦੋਸ਼ੀ ਹੈਗੇ ਪਕੋੜੇ ਜੋ ਤੇ ਇਸ ਦਾ ਜੀ ਇੱਕ ਤਾਂ ਫੜਿਆ ਗਿਆ ਸੀ ਉਸੇ ਦਿਨ ਦੋ ਅੱਜ ਅਸੀਂ ਕਾਬੂ ਕਰ ਲਏ ਤੇ ਬਾਕੀ ਵੀ ਸਾਡੇ ਜਿਹੜੇ ਮੇਨ ਮੇਨ ਹੈਗੇ ਉਹ ਆਇਡੈਂਟੀਫਾਈਡ ਹੈ ਉਹਨਾਂ ਤੇ ਵੀ ਰੇਡ ਚੱਲ ਰਹੀ ਹੈ ਪਰ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਉਹ ਇਹੀ ਦੋ ਸੀਗੇ ਜਿਹੜੇ ਅਜੇ ਸਾਡੇ ਕਾਬੂ ਆ ਗਏ ਉਹਨਾਂ ਦੇ ਇਨਕਾਉਂਟਰ ਦੇ ਵਿੱਚ ਡੈਥ ਹੋ ਚੁੱਕੀ ਹੈ ਜਾਂ ਨਹੀਂ ਨਹੀਂ ਸੀ ਨਹੀਂ ਡੈਥ ਨਹੀਂ ਹੈ ਹੀ ਹੈਸ ਬੀਨ ਸ਼ਿਫਟਡ ਟੂ ਅ ਹਸਪੀਟਲ ਜਿੱਥੇ ਉਹਨਾਂ ਨੂੰ ਉਹ નોਟਰੀ ਹੋ ਰਹਿਣ ਵਾਲੇ ਕਿਥੋਂ ਹੈ ਮੈਮ ਜੀ ਉਹ ਜੀ ਇਹ ਦੋਨੋਂ ਸੀਪੀ ਲੁਧਿਆਣਾ ਦੇ ਏਰੀਆ ਦੇ ਰਹਿਣ ਵਾਲੇ ਆ ਤੇ ਦੋਨਾਂ ਤੇ ਜਿਹੜਾ ਕ੍ਰਿਸ਼ਨਾ ਸਾਨੀ ਉਹਦੇ ਤੇ ਅਰਾਊਂਡ 6 ਪਰਚੇ ਪਹਿਲਾਂ ਦੇ ਦਰਜ ਹੈ ਇੱਕ ਪਹਿਲਾ ਪਰਚਾ ਖੰਨੇ ਸਦਰ ਹੋਇਆ ਸੀ ਗੈਂਡੀ ਪੀਆਸ ਦਾ ਉਸ ਤੋਂ ਬਾਅਦ ਦੋ ਤਿੰਨ ਉਹਦੇ ਤੇ 307 ਦੇ ਮੁਕਦਮੇ ਦਰਜ ਹੈ ਤੇ ਇਦਾਂ ਹੀ ਐਨਡੀਪੀਆਸ ਦੇ ਤੇ ਜਿਹੜਾ ਜਤਿਨ ਮੰਗਰ ਉਹਦੇ ਤੇ ਵੀ ਐਨਡੀਪੀਐਸ 307 ਡੈਕਤੀਆਂ ਇਸ ਤਰ੍ਹਾਂ ਦੇ ਆਈ ਥਿੰਕ 4ਐਫਆਰ ਦਰਜ ਹੈ ਤਾਂ ਦੋਨੋਂ ਪੁਰਾਣੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਔਰ ਜਿੰਨਾ ਕੋਲੋਂ ਥੋੜਾ ਬਹੁਤ ਪਤਾ ਲੱਗ ਗਿਆ ਹੈ ਕਿ ਜਤਿਨ ਮੁੰਗਾ ਜਿਹੜਾ ਲੁਧਿਆਣੇ ਦਾ ਸਾਗਰ ਨਿਊਟਰਨ ਔਰ ਪੁਨੀਤ ਬੈਂਸ ਹੈ ਉਹਨਾਂ ਦਾ ਐਸੋਸੀਏਟ ਵੀ ਹੈ ਇਹ ਗੈਂਗੜੇ ਗੈਂਗਵਾਰ ਸਿਕਿਉਰਿਟੀ ਗੈਂਗਸਟਰ ਨੇ ਕਿਸਮ ਕਿਸ ਤਰ੍ਹਾਂ ਦੀ ਹੈ ਗੈਂਗ ਗੈਂਗਵਾਰ ਸਾਡੇ ਕੇਸ 'ਚ ਨਹੀਂ ਸੀਗੀ ਬਾਕੀ ਜਦੋਂ ਸਾਡੇ ਬਾਕੀ ਵੀ ਦੋਸ਼ੀ ਫੜੇ ਜਾਂਦੇ ਸਾਰੀ ਗਲਪ ਸਾਹਮਣੇ ਆਏਗੀ ਪਰ ਹੁਣ ਤੱਕ ਪਹਿਲੇ ਦੋਸ਼ੀ ਨੂੰ ਜਦੋਂ ਅਸੀਂ ਫੜ ਲਿਆ ਸੀ ਉਹਦੇ ਨਾਲ ਆਏ ਸੀਗੇ ਔਰ ਜਿਹੜਾ ਉਸ ਦਿਨ ਦਾ ਇਨਸੀਡੈਂਟ ਸੀਗਾ ਉਹ ਕੋਈ ਗੈਂਗਵਾੜ ਨਹੀਂ ਸੀ ਉਹ ਮੌਕੇ ਤੇ ਮੁੰਡਿਆਂ ਦੀ ਤਲਕਵਾਜ਼ੀ ਹੋ ਗਈ ਸੀ ਉਹਦੇ ਚ ਇਹਨਾਂ ਨੇ ਫਾਇਰਿੰਗ ਕੀਤੀ ਹੈ ਜੀ ਮੈਮ ਇਹ ਕਿਸੇ ਗੈਂਗਨੈਸਮ ਸੀ ਗੈਂਗਸ ਸੀ ਜਿਵੇਂ ਮੈਂ ਦੱਸ ਰਹੀ ਹਾਂ ਸਾਗਰ ਨਿਊਟਰਨ ਔਰ ਪੁਨੀਤ ਬੈਂਸ ਦੇ ਦੋਨੋਂ ਆਈ ਥਿੰਕ ਦੇ ਆਰ ਯੂ ਕੈਨ ਸੇ ਕਿਉਂਕਿ ਅੰਗਰ ਪਰਚੇ ਦਰਜ ਹੈ ਔਰ ਯੂ ਨੋ ਦੋਨਾਂ ਤੇ ਵੀ ਕਿਉਂਕਿ ਚਾਰ-ਚਾਰ ਪੰਜ-ਪੰਜ ਪਰਚੇ ਰਾਦਰ ਕ੍ਰਿਸ਼ਨਾ ਸਾਨੀ ਤੇ ਤਾਂ ਛੇ ਪਹਿਲਾਂ ਪਰਚੇ ਦਰਜ ਦੋ ਸਾਢੇ ਹੋ ਗਏ ਔਰ ਇੱਕ ਹੋਰ ਹੋ ਜਾਏਗਾ ਔਰ ਇਸ ਤਰ੍ਹਾਂ ਦੋਨਾਂ ਤੇ ਹੀ ਮਲਟੀਪਲ ਐਫ ਆਈ ਆਰਸ ਹੈ ਹਾਂਜੀ ਇੱਕ ਹਲਕਾ ਪੇਸ਼ੈਂਟ ਆਇਆ ਸੀ ਜੋ ਪ੍ਰਹਿਨਸਾਰੀ ਨਾਮ ਦਾ ਇਹ ਪੁਲਿਸ ਕੰਪੋਨੈਂਟ ਸੀ ਜਿਸ ਦਾ ਫਰ ਵਗੈਰਾ ਹੋ ਗਿਆ ਬੜਾ ਥੋੜਾ ਪੰਪ ਕੇ ਤੋਂ ਜਿਹੜਾ ਲੈਫਟ ਲੈਗ ਤੇ ਜਿਹੜੀ ਹੈਗੀ ਉਹ ਗਨ ਸ਼ਾਟ ਵਾਂਗ ਹੋਇਆ ਹੋਇਆ ਉਹਦੇ ਅਸੀਂ ਇਹਨੂੰ ਫਸਟੇਡ ਵਾਸਤੇ ਦੇ ਕੇ ਫਲੂਡ ਲਾ ਕੇ ਇਹਨੂੰ ਆਈਵੀਲ ਸਟੈਂਡ ਹੋਇਆ ਮੇਨਟੇਨ ਕਰਕੇ ਉਹ ਫਿਰ ਅਗੇ ਨੂੰ ਹੁਣ 32 ਸੈਕਟਰ ਵਾਸਤੇ ਰੈਫਰ ਕਰਤਾ ਉਹ ਜੀ ਜੀ ਵਗੈਰਾ ਇਹਦੀ ਬਲੀਡਿੰਗ ਰੋਕ ਕੇ ਇੱਕ ਵਾਰ ਫਿਰ ਬਜ਼ੁਰਗ ਇਹ ਜੀ ਕਾਰਵਾਈ ਅਖਰੇ ਵਾਸਤੇ ਉਸ ਦੇ ਐਡਵਾਈਸ ਦਿੱਤਾ ਅਗੇ ਟ੍ਰੀਟਮੈਂਟ ਡਾਕਟਰ ਕੋ ਚੱਲ ਜਾਣਾ ਨਾਲੇ